ਦੇ ਵਿੱਚ ਨਰਕ ਕੱਢਤਾ। ਉਧਰ ਕੈਪਟਨ ਅਮਰਿੰਦਰ ਨੂੰ ਤੁਸੀਂ ਮਾੜਾ ਕਹਿੰਦੇ, ਉਹਨੇ ਪਟਿਆਲਾ ਚਮਕਾਤਾ। ਯਾਰ, ਇੱਕ ਛੋਟਾ ਜਿਹਾ ਸ਼ਹਿਰ ਹੈ ਧੂਰੀ, ਛੋਟਾ ਜਿਹਾ ਸ਼ਹਿਰ ਹੈ ਧੂਰੀ, ਤੋਂ ਉਹਦੇ ਵਿੱਚ ਸੀਵਰੇਜ ਦਾ ਹੱਲ ਨਹੀਂ ਹੁੰਦਾ, ਤੁਸੀਂ ਹੋਰ ਕੀ ਕਰੋਗੇ? ਸਾਨੂੰ ਨਹੀਂ ਚਾਹੀਦੀਆਂ ਫੈਕਟਰੀਆਂ, ਸਾਨੂੰ ਨਹੀਂ ਕੁਝ ਹੋਰ ਚਾਹੀਦਾ। ਸਾਡੇ ਪੀਣ ਵਾਲੇ ਪਾਣੀ ਦਾ ਤੇ ਗੰਦੇ ਪਾਣੀ ਦੀ ਨਿਕਾਸੀ ਦਾ ਹੱਲ ਕਰ ਦਿਓ। ਸਾਡੀ ਇੰਨੀ ਹੀ ਬੇਨਤੀ ਹੈਗੀ। ਸਾਡੇ ਜਵਾਕ ਬਿਮਾਰੀਆਂ ਨਾਲ ਮਰ ਰਹੇ ਨੇ, ਹਰੇਕ ਤੀਜੇ ਘਰ 'ਚ ਇੱਕ ਮਰੀਜ਼ ਪਿਆ ਹੈਗਾ। ਇਹਦਾ ਜ਼ਿੰਮੇਵਾਰ ਕੌਣ ਹੈਗਾ? ਅਸੀਂ ਕੋਈ ਫਲ ਫਰੂਟ ਖਾਣਾ, ਉਹ ਤੇ ਗੰਦੀਆਂ ਮੱਖੀਆਂ ਪੈਂਦੀਆਂ ਨੇ ਜਾ ਕੇ, ਕਾਰਨ ਪਾਣੀ ਨਾਲ ਭਰਿਆ ਹੋਇਆ ਸ਼ਹਿਰ ਹੈਗਾ। ਜਦੋਂ ਨਾ ਕਾਂਗਰਸ ਦੀ ਸਰਕਾਰ ਹੁੰਦੀ ਸੀ, ਤੁਹਾਡੇ ਪੰਜ ਸੱਤ ਜਾਣੇ ਜਿਹੜੇ ਅੱਗੇ ਤੁਰੇ ਫਿਰਦੇ ਨੇ ਨਾ, ਇਹ ਇਹਨਾਂ ਨੂੰ ਆਦਤ ਹੁੰਦੀ ਸੀ, ਇਹ ਬੋਰੀਆਂ ਸੀਵਰੇਜ ਦੇ ਮੂਹਰੇ ਲਾਏ ਆਉਂਦੇ ਹੁੰਦੇ ਤੇ ਵੀ ਕਾਂਗਰਸ ਨੂੰ ਬਦਨਾਮ ਕਰਾਂਗੇ।
ਦੇਖ ਲੈ, ਬਾਈ ਨੂੰ ਕਹਿ ਦੇ ਕਿ ਉਹ ਬੈਠੂਗਾ।
ਅੱਜ ਕਿੱਥੇ ਨੇ ਉਹ ਲੋਕ? ਅੱਜ ਸਾਰਾ ਸ਼ਹਿਰ ਇਹ ਪਾਣੀ ਨਾਲ ਭਰਿਆ ਹੋਇਆ। ਤੁਸੀਂ ਤਾਂ ਸਾਨੂੰ ਇੱਕ ਸੀਵਰੇਜ ਬੰਦ ਕਰਕੇ ਦਿਖਾਉਂਦੇ ਹੁੰਦੇ ਤੇ ਵੀ ਤੁਹਾਤੋਂ ਹੱਲ ਨਹੀਂ ਹੋਇਆ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਉਦੋਂ ਤਾਂ ਸਾਡੇ ਕੋਲੇ ਪਾਵਰਾਂ ਵੀ ਐਡੀਆਂ ਹੈ ਨਹੀਂ ਤੇ ਅੱਜ ਦਾ ਮੁੱਖ ਮੰਤਰੀ ਮਿਲਿਆ ਧੂਰੀ ਨੂੰ। ਕਿੱਥੇ ਨੇ ਮੁੱਖ ਮੰਤਰੀ ਸਾਹਿਬ?
ਕਹਿੰਦਾ ਸੀ ਮੈਂ ਆਮ ਆਦਮੀ ਆ, ਤੈਨੂੰ ਚੱਕਾ ਚੌਂਦ ਮਾਰ ਗਈ, ਤੈਨੂੰ ਸਲੂਟ ਮਾਰ ਗਏ, ਤੇਰੇ ਚਾਪਲੂਸ ਆਲੇ ਦੁਆਲੇ ਦੇ ਤੈਨੂੰ ਮਾਰ ਗਏ। ਆ ਧੂਰੀ ਦਫ਼ਤਰ ਜਿਹੜੇ ਤੈਨੂੰ ਇੰਚਾਰਜ ਲਾਏ ਨੇ, ਜਦੋਂ ਤੁਸੀਂ ਧੂਰੀ ਆਉਂਦੇ ਹੋ, ਅਫਸਰ ਤੁਹਾਨੂੰ ਘੇਰਾ ਪਾ ਲੈਂਦੇ ਨੇ, ਦਫ਼ਤਰ ਵਾਲੇ ਤੁਹਾਨੂੰ ਘੇਰਾ ਪਾ ਲੈਂਦੇ ਨੇ, ਮਿੱਠੀਆਂ ਮਿੱਠੀਆਂ ਗੱਲਾਂ ਤੁਹਾਨੂੰ ਕਰਕੇ ਤੋਰ ਦਿੰਦੇ ਨੇ, ਆਮ ਪਬਲਿਕ ਨੂੰ ਤਾਂ ਮਿਲਣ ਨਹੀਂ ਦਿੰਦੇ। ਧੱਕੇ ਮਾਰਦੇ ਨੇ ਉੱਥੇ ਪੁਲਿਸ ਵਾਲੇ, ਉੱਥੇ ਅਫਸਰ ਧੱਕੇ ਮਾਰਦੇ ਨੇ ਆਮ ਪਬਲਿਕ ਨੂੰ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਤੇ ਅੱਗੇ ਨੂੰ ਪਾਣੀਆਂ ਵੀ ਨੇ। ਇਹ ਅਫਸਰਾਂ ਦੀਆਂ ਵੋਟਾਂ ਨਹੀਂ ਪਾਣੀਆਂ।
ਮੁੱਖ ਮੰਤਰੀ ਜਿਹੜਾ ਮਖੌਟਾ ਚੁਣ ਲਿਆ ਹੈ, ਇਹਨੂੰ ਬਾਰ-ਬਾਰ ਕਈ ਵਾਰੀ ਵੀਡੀਓ ਦੇ ਜ਼ਰੀਏ, ਕਈ ਵਾਰੀ ਮੀਡੀਆ ਦੇ ਜ਼ਰੀਏ ਈਓ ਨੂੰ, ਤਹਿਸੀਲਦਾਰ ਨੂੰ, ਐਸਡੀਐਮ ਨੂੰ ਅਸੀਂ ਕਈ ਵਾਰੀ ਅਲਟੀਮੇਟਮ ਦਿੱਤਾ ਹੈ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਸੱਤਰ ਪਚੱਤਰ ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ, ਅੱਜ ਵੀ ਅਸੀਂ ਪੀਣ ਵਾਲੇ ਪਾਣੀ ਤੋਂ ਮੁਹਤਾਜ ਹਾਂ ਯਾਰ। ਕਈ ਸਰਕਾਰਾਂ ਆਈਆਂ, ਇਹ ਨਹੀਂ ਮੈਂ ਕਾਂਗਰਸੀ ਹਾਂ, ਮੈਂ ਕਾਂਗਰਸ ਦੀ ਗੱਲ ਕਰਾਂ, ਉਰੇ ਧੂਰੀ ਦਾ ਨਾਗਰਿਕ ਹੋਣ ਦੇ ਨਾਤੇ ਤੁਹਾਡੇ ਸਾਹਮਣੇ ਆਏ ਹਾਂ। ਕਾਂਗਰਸ ਵੀ ਆਈ, ਅਕਾਲੀ ਵੀ ਆਏ, ਆ ਝਾੜੂ ਵਾਲੇ ਵੀ ਆਏ, ਅੱਜ ਤੱਕ ਇੰਨਾ ਬੁਰਾ ਹਾਲ ਕਦੇ ਨਹੀਂ ਹੋਇਆ। ਫਿਰ ਸਾਨੂੰ ਕਹਿੰਦੇ ਕੈਂਸਰ ਦੇ ਕੈਂਪ ਲਾਉਣਾ। ਭਗਵੰਤ ਮਾਨ ਦੀ ਘਰ ਵਾਲੀ, ਉਹਦੀ ਮਾਂ, ਜਿਹੜੀਆਂ ਕੈਂਸਰ ਪੀੜਤ ਲੋਕਾਂ ਲਈ ਚੈੱਕਅਪ ਹੁੰਦੇ ਆ, ਉਹਦੇ ਉਦਘਾਟਨ ਕਰਦੇ ਆ। ਉਦਘਾਟਨ ਕਰਨ ਦੀ ਲੋੜ ਹੀ ਨਹੀਂ ਸਾਹਿਬ ਜੇ ਸਾਨੂੰ ਪੀਣ ਵਾਲਾ ਪਾਣੀ ਸਹੀ ਆਵੇ। ਕੈਂਸਰ ਬਿਮਾਰੀ ਪੈਦਾ ਕਿੱਥੋਂ ਹੁੰਦੀ ਹੈ? ਆ ਗੰਦ ਪਾਣੀ ਤੋਂ, ਜਿਹੜਾ ਸਾਡੇ ਬੱਚਿਆਂ ਨੂੰ ਅਸੀਂ ਦੇ ਰਹੇ ਹਾਂ, ਜਿਹੜਾ ਅਸੀਂ ਪੀ ਰਹੇ ਹਾਂ। ਆ ਪਹਿਲਾਂ ਭਗਵੰਤ ਮਾਨ ਦਾ ਇੱਕ ਬੰਦਾ ਕੇਆਰਬੀਐਲ ਦੀ ਫੈਕਟਰੀ ਮੂਹਰੇ ਧਰਨਾ ਲਾਉਂਦਾ ਸੀ।
ਸ਼ੁਭੀ ਜੀ, ਧਰਮਪੁਰੇ ਮਹੱਲੇ ਦੇ ਵਿੱਚ ਸੀਵਰੇਜ ਦੀ ਸਮੱਸਿਆ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ ਤੇ ਅੱਜ ਧਰਨਾ ਲਗਾਇਆ ਗਿਆ, ਤੁਸੀਂ ਇੱਥੇ ਪਹੁੰਚੋ, ਕੀ ਕਹਿਣਾ?
ਦੇਖੋ ਜੀ, ਇਹ ਇਕੱਲੇ ਧਰਮਪੁਰੇ ਮੁਹੱਲੇ ਦੀ ਸਮੱਸਿਆ ਨਹੀਂ, ਇਹ ਸਮੁੱਚੇ ਸ਼ਹਿਰ ਦੀ ਸਮੱਸਿਆ ਹੈ। ਸ਼ਹਿਰ ਦੇ ਹਰ ਵਾਰਡ ਵਿੱਚ, ਹਰ ਗਲੀ ਦੇ ਵਿੱਚ ਪੀਣ ਵਾਲੇ ਪਾਣੀ ਤੋਂ ਲੋਕ ਮੁਹਤਾਜ ਨੇ। ਸੀਵਰੇਜ ਦਾ ਪਾਣੀ ਦਾ ਗੰਦ ਲੈਟਰਿੰਗਾਂ, ਵਾਸ਼ਰੂਮ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੈ। ਹਰ ਵਿਅਕਤੀ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਸ ਚੀਜ਼ ਦੀ ਬਿਮਾਰੀ ਤੋਂ ਪੀੜਤ ਹਨ, ਕਿਉਂਕਿ ਇਹ ਦਿਨਾਂ ਕਾਰਨ ਲੋਕਾਂ ਨੂੰ ਘਰ ਘਰ 'ਚ ਡੇਂਗੂ, ਕੈਂਸਰ ਦੀ ਬਿਮਾਰੀ ਦੇ ਰੋਗ ਲੱਗ ਰਹੇ ਹਨ। ਤਾਂ ਅਸੀਂ ਸਰਕਾਰ ਦੇ ਖਿਲਾਫ ਸਮੂਹ ਮੁਹੱਲਾ ਵਾਸੀਆਂ ਨੇ, ਸਮੂਹ ਸ਼ਹਿਰ ਵਾਸੀਆਂ ਨੇ ਰਲ ਕੇ ਸਵੇਰ ਤੋਂ ਉਰੇ ਧਰਨੇ ਤੇ ਬੈਠੇ ਹੈ ਕਿ ਜਲਦੀ ਤੋਂ ਜਲਦੀ ਇਹ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਮੁਕੰਮਲ ਤੌਰ ਤੇ ਅਸੀਂ ਇਹ ਰੋਡ ਪੱਕੇ ਤੌਰ ਤੇ ਜਾਮ ਕਰੀ ਜਾਵੇਗੀ।
ਜੇ ਇਹ ਸਮੱਸਿਆ ਦਾ ਹੱਲ ਨਾ ਹੋਇਆ, ਲੋਕਾਂ ਦੀ ਸਮੱਸਿਆ ਦਾ ਹੱਲ ਨਾ ਹੋਇਆ, ਤਾਂ ਤੁਹਾਡੇ ਵੱਲੋਂ ਕੀ ਅੱਗੇ?
ਤਾਂ ਜੇ ਹੱਲ ਨਾ ਹੋਇਆ ਜੀ, ਕਲੀਅਰ ਹੈ ਵੀ ਇਹ ਮੁਕੰਮਲ ਤੌਰ ਤੇ ਮਲੇਰਕੋਟਲਾ ਬਾਈਪਾਸ ਸ਼ਹਿਰ ਵਾਸੀਆਂ ਦੇ, ਮੁਹੱਲੇ ਵਾਸੀਆਂ ਦੇ ਸਹਿਯੋਗ ਨਾਲ ਮੁਕੰਮਲ ਤੌਰ ਤੇ ਜਾਮ ਲਾਇਆ ਜਾਵੇਗਾ ਜੀ।
ਜਿਹੜੇ ਇੱਧਰਲੇ ਤਕਰੀਬਨ ਸੱਤ ਛੇ ਸੱਤ ਵਾਰਡ ਨੇ, ਸਭ ਨੂੰ ਇਕੱਠਾ ਕੀਤਾ ਜਾਏਗਾ।
ਉਹ ਯਾਰ, ਛੇ ਸੱਤ ਵਾਰਡ ਦੀ ਸਮੂਹ ਸ਼ਹਿਰ ਦੀ ਗੱਲ ਹੈ। ਈਓ, ਐਸਡੀਐਮ ਸਾਹਿਬ ਕਦੇ ਸ਼ਹਿਰ ਦੇ ਵਿੱਚ ਆਏ ਤਾਂ ਹੁਣ, ਇਹ ਤਾਂ ਆਉਂਦੇ ਆ ਆਪਦੇ ਦਫ਼ਤਰਾਂ 'ਚ ਏਸੀਆਂ 'ਚ ਬਹਿ ਕੇ ਵਗ ਜਾਂਦੇ ਆ। ਸਾਡੀ ਬੇਨਤੀ ਹੈ, ਈਓ ਸਾਹਿਬ ਆਪਦੇ ਸਣੇ ਪਰਿਵਾਰ ਨਾਲ ਸਾਡੇ ਮੁਹੱਲੇ 'ਚ ਆਉਣ, ਉੱਥੇ ਰਹਿਣ, ਅਸੀਂ ਉਹਨਾਂ ਨੂੰ ਰਹਿਣ ਨੂੰ ਕਮਰਾ, ਖਾਣ ਨੂੰ ਰੋਟੀ ਦੇਵਾਂਗੇ। ਇੱਕ ਦਿਨ ਰਹਿ ਕੇ ਦਿਖਾ ਦੇ, ਅਸੀਂ ਉਹਨਾਂ ਦੀ ਲੱਤਾਂ ਹੇਠ ਦੀ ਲੰਘ ਜਾਂਗੇ ਵੀ ਉਰੇ ਕਹਦੇ ਵੀ ਉਰੇ ਰਹਿ ਸਕਦੇ ਆ, ਕਿਉਂਕਿ ਇੰਨੇ ਹਾਲਾਤ ਮਾੜੇ ਆ ਸਾਹਿਬ। ਨਾ ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ, ਨਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਉਰੇ ਆਉਂਦਾ। ਆ ਹੁਣ ਈਓ ਸਾਹਿਬ ਹੁਣੀ ਪਹੁੰਚੇ ਹੈ, ਉਹਨਾਂ ਨੂੰ ਕਿਹਾ ਜਲਦੀ ਤੋਂ ਜਲਦੀ ਕੰਮ ਸ਼ੁਰੂਆਤ ਕਰਾਈ ਜਾਵੇ, ਨਹੀਂ ਤਾਂ ਮੁਕੰਮਲ ਤੌਰ ਤੇ ਜਾਮ ਲਾਇਆ ਜਾਵੇਗਾ ਜੀ।
ਸ਼ੁਭੀ ਜੀ, ਜੇ ਦੇਖਿਆ ਜਾਵੇ ਤਾਂ ਸੀਐਮ ਸਾਹਿਬ ਦੇ ਦਫ਼ਤਰੋਂ ਹੋਏ ਤਾਂ ਕੋਈ ਨੁਮਾਇੰਦਾ ਇੱਥੇ ਨਹੀਂ।
ਉਹ ਕਾਹਦਾ ਸੀਐਮ ਹੈ ਯਾਰ? ਉਹ ਸੀਐਮ ਸਾਹਿਬ ਕਦੇ ਆਇਆ ਧੂਰੀ? ਆਉਂਦਾ, ਜਿੱਦਣ ਆਉਂਦਾ ਮੈਨੂੰ ਦੋ ਸੌ ਪੁਲਿਸ ਵਾਲਾ ਮੈਨੂੰ ਡਿਟੇਨ ਕਰ ਲੈਂਦਾ, ਦੋ ਸੌ ਪੁਲਿਸ ਵਾਲਾ ਮੇਰੇ ਘਰ ਦੇ ਬਾਹਰ ਖੜ ਜਾਂਦਾ। ਸਾਤੋਂ ਕਾਹਦਾ ਡਰ ਹੈ? ਉਹ ਤਾਂ ਮੁੱਖ ਮੰਤਰੀ ਹੈ, ਅਸੀਂ ਤਾਂ ਹੈ ਹੀ ਕੁਛ ਨਹੀਂ। ਸਾਨੂੰ ਬੁਲਾਵੇ ਤਾਂ ਸਹੀ, ਅਸੀਂ ਦੱਸੀਏ ਧੂਰੀ ਤੇ ਗੱਲ ਕੀ ਹੈ। ਧੂਰੀ ਦੇ ਭਗਵੰਤ ਮਾਨ ਨੂੰ ਨਾ ਪਿੰਡਾਂ ਦਾ ਨਾਂ ਪਤਾ ਹੋਵੇ, ਨਾ ਸ਼ਹਿਰ ਦੇ ਮੁਹੱਲਿਆਂ ਦਾ ਨਾਂ ਪਤਾ ਹੋਵੇ। ਇਸ ਲਈ ਉਹਨੂੰ ਬੇਨਤੀ ਹੈ ਕਿ ਤੇਰਾ ਡੇਢ ਸਾਲ ਰਹਿ ਗਿਆ ਸਾਹਿਬ, ਕੰਮ ਕਰ ਲਓ, ਨਹੀਂ ਤਾਂ ਤੁਹਾਡਾ ਜੋਲੀ ਬਿਸਤਰਾ ਲੋਕਾਂ ਨੇ ਬੰਨ੍ਹ ਕੇ ਤਿਆਰ ਰੱਖਿਆ। ਫੇਰ ਨਾ ਕਿ ਧੂਰੀ ਵਾਲਿਆਂ ਨੇ ਜਦ ਤੁਸੀਂ ਵੋਟਾਂ ਮੰਗਣਗੇ ਤਾਂ ਤੁਹਾਡਾ ਡਲਿਆ ਮਾਰ ਕੇ ਸਵਾਗਤ ਕਰਨਾ।
ਹਰਪ੍ਰੀਤ ਸ਼ਰਮਾ, ਵਾਰਡ ਨੰਬਰ ਦੋ ਦਾ ਨਿਵਾਸੀ ਹਾਂ ਮੈਂ। ਤੇ ਹਾਂਜੀ, ਆਪਣੇ ਆਪਣੇ ਵਾਰਡ ਨੰਬਰ ਦੋ ਦੇ ਵਿੱਚ ਲੰਬੇ ਸਮੇਂ ਤੋਂ, ਤਕਰੀਬਨ ਦੋ ਸਾਲਾਂ ਤੋਂ ਸੀਵਰੇਜ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ। ਅਸੀਂ ਅਨੇਕਾਂ ਅਫਸਰਾਂ ਨੂੰ ਇਹਨਾਂ ਦੀ ਸ਼ਿਕਾਇਤਾਂ ਕੀਤੀਆਂ, ਅਨੇਕਾਂ ਵਾਰ ਕਮੇਟੀ 'ਚ ਗਏ ਹਾਂ, ਅਨੇਕਾਂ ਵਾਰ ਅਸੀਂ ਸੀਐਮ ਆਫਿਸ 'ਚ ਗਏ ਹਾਂ। ਅਸੀਂ ਜਾਂਦੇ ਹਾਂ, ਸੀਵਰੇਜ ਬੋਰਡ ਕੋਲ ਜਾਂਦੇ ਹਾਂ, ਉਹ ਕਹਿੰਦੇ ਨੇ ਸਾਡਾ ਕੰਮ ਨਹੀਂ, ਕਮੇਟੀ ਦਾ। ਕਮੇਟੀ ਕੋਲ ਜਾਂਦੇ ਹਾਂ, ਉਹ ਕਹਿੰਦੇ ਨੇ ਸਾਡਾ ਕੰਮ ਨਹੀਂ, ਸੀਵਰੇਜ ਬੋਰਡ ਦਾ। ਦਫ਼ਤਰ 'ਚ ਜਾਂਦੇ ਹਾਂ, ਉਹ ਸਾਨੂੰ ਦਿੰਦੇ ਨੇ ਮਿੱਠੀਆਂ ਗੋਲੀਆਂ। ਜਿੰਨਾ ਟਾਈਮ ਵਾਰਡ ਨੰਬਰ ਦੋ ਦੇ ਬੰਦਿਆਂ ਨੇ ਸੈਕਰੀਫਾਈਸ ਕੀਤਾ ਇਸ ਗੰਦੇ ਪਾਣੀ ਲਈ, ਠੀਕ ਹੈ ਨਾ, ਇਹਨਾਂ ਦਾ ਸਾਥ ਦਿੱਤਾ, ਕੋਈ ਵੀ ਬੰਦਾ ਨਹੀਂ ਦੇ ਸਕਦਾ। ਹਾਲਾਂਕਿ ਕੋਈ ਬੰਦਾ ਇੱਕ ਦੋ ਦਿਨ ਨਹੀਂ ਰਹਿ ਸਕਦਾ ਗੰਦੇ ਪਾਣੀ 'ਚ। ਸਾਨੂੰ ਇੰਨਾ ਟਾਈਮ ਤੋਂ, ਲੰਬੇ ਸਮੇਂ ਤੋਂ ਅਸੀਂ ਇਸ ਗੰਦੇ ਪਾਣੀ ਦੇ ਵਿੱਚੋਂ ਲੰਘ ਰਹੇ ਹਾਂ। ਅਸੀਂ ਇਹਨਾਂ ਨਾਲ ਹਰ ਤਰ੍ਹਾਂ ਦਾ ਕੋਆਪਰੇਟ ਕੀਤਾ, ਪਰ ਸਾਡਾ ਇਲਾਜ ਕੋਈ ਨਹੀਂ, ਹੱਲ ਕੋਈ ਨਹੀਂ। ਹੁਣ ਸਾਡੇ ਬੱਚੇ ਨੇ ਜਿਹੜੇ, ਉਹ ਬਿਮਾਰ ਹੋ ਰਹੇ ਨੇ। ਜਦੋਂ ਸਵੇਰੇ ਸਕੂਲ ਜਾਂਦੇ ਨੇ, ਉਹਨਾਂ ਦਾ ਹਾਲ ਦੇਖਣ ਵਾਲਾ ਹੁੰਦਾ। ਉਹਨਾਂ ਦੇ ਬੂਟ ਹੱਥ 'ਚ ਹੁੰਦੇ ਨੇ। ਬੱਚੇ ਗੰਦੇ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਨੇ, ਸਕੂਲ ਪਹੁੰਚਦੇ ਨੇ ਤਾਂ ਅਧਿਆਪਕ ਸਾਹਿਬਾਨ ਉਹਨਾਂ ਨੂੰ ਵੀ ਤੁਹਾਡੇ ਪੈਰਾਂ 'ਚੋਂ ਗੰਦੀ ਸਮੈਲ ਮਾਰਦੀ ਹੈ, ਉਹਨਾਂ ਨੂੰ ਸਕੂਲੋਂ ਭਜਾ ਦਿੰਦੇ ਨੇ। ਬਿਮਾਰੀ ਉਹਨਾਂ ਨੂੰ ਅਲੱਗ ਖਾ ਰਹੀ ਹੈ, ਪੜ੍ਹਾਈ ਉਹਨਾਂ ਦੀ ਅਲੱਗ ਖਰਾਬ ਹੋ ਰਹੀ ਹੈ ਤੇ ਹੱਲ ਸਾਡਾ ਫਿਰ ਵੀ ਕੋਈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕੋਈ ਚੰਗੀ ਰਾਹਤ ਦਿੱਤੀ ਜਾਵੇ, ਸਾਡਾ ਹੱਲ ਕੱਢਿਆ ਜਾਵੇ। ਜਿੰਨਾ ਟਾਈਮ ਸਾਡਾ ਹੱਲ ਨਹੀਂ ਨਿਕਲੂਗਾ, ਅਸੀਂ ਇੱਥੇ ਹੀ ਬੈਠੇ ਰਹਾਂਗੇ, ਇੱਥੋਂ ਉੱਠਾਂਗੇ ਨਹੀਂ। ਅਸੀਂ ਆਪਣਾ ਜਿੰਨਾ ਟਾਈਮ ਕੰਮ ਨਹੀਂ ਸਟਾਰਟ ਹੋਊਗਾ, ਅਸੀਂ ਇਹੀ ਸੜਕ ਤੇ ਬੈਠਾਂਗੇ, ਅਸੀਂ ਉੱਠਣਾ ਨਹੀਂ।
ਧਰਨਾ ਲੱਗਿਆ ਸੀ, ਕੀ ਆਸ਼ਵਾਸਨ ਤੇ
ਜਿਹੜਾ ਇਹ ਧਰਮਪੁਰੇ ਅ, ਵਾਸੀਆਂ ਨੇ ਧਰਨਾ ਲਾਇਆ ਸੀਗਾ ਨਾ, ਉੱਥੇ ਲੋ ਲਾਈਨ ਏਰੀਆ ਹੈਗਾ, ਉੱਥੇ ਸੀਵਰ ਦਾ ਪਾਣੀ ਓਵਰਫਲੋ ਹੁੰਦਾ ਹੈ। ਇਹਨਾਂ ਦੀ ਦਿੱਕਤ ਨੂੰ ਧਿਆਨ ਵਿੱਚ ਰੱਖਦੇ ਹੋਏ ਨਗਰ ਕੌਂਸਲ ਵੱਲੋਂ ਅ, ਉਹ ਗਲੀਆਂ ਦੀ ਚੁੱਕਣ ਵਾ- ਅ, ਉੱਪਰ ਚੁੱਕਣ ਵਾਸਤੇ ਅਠਤਾਲੀ ਲੱਖ ਦਾ ਅਸੀਂ ਟੈਂਡਰ ਲਗਾਇਆ ਹੋਇਆ। ਟੈਂਡਰ ਖੁੱਲ੍ਹ ਜਾਏਗਾ ਸਤੰਬਰ ਦੇ ਮਹੀਨੇ, ਵਰਕ ਆਰਡਰ ਜਾਰੀ ਕਰਕੇ ਇਹਨਾਂ ਦਾ ਗਲੀਆਂ ਦੀ ਜਿਹੜਾ ਲੈਵਲ ਠੀਕ ਕਰਾ ਦੂੰਗੇ ਤੇ ਉਸ ਤੋਂ ਬਾਅਦ ਇਹ ਸਮੱਸਿਆ ਹੱਲ ਹੋ ਜਾਏਗੀ। ਤੇ ਨਗਰ ਕੌਂਸਲ ਧੂਰੀ ਵੱਲੋਂ ਐਸਟੀਪੀ ਲਗਾਉਣ ਲਈ ਵੱਡੇ ਪੱਧਰ ਤੇ ਕਾਰਵਾਈ ਆਰੰਭੀ ਹੋਈ ਹੈ। ਅਗਰ ਐਸਟੀਪੀ ਲੱਗ ਗਿਆ ਤਾਂ ਇਹ ਪਰਮਾਨੈਂਟ ਹੱਲ ਹੋ ਜਾਏਗਾ ਇਸ ਚੀਜ਼ ਦਾ, ਇਹ ਸਮੱਸਿਆ ਹੀ ਖਤਮ ਹੋ ਜਾਊਗੀ ਧੂਰੀ ਚੋਂ। ਧੰਨਵਾਦ।
ਸੀਵਰੇਜ ਬੋਰਡ ਹੁਣ ਤੁਹਾਡੇ ਅੰਡਰ ਆ ਗਿਆ ਜੀ?
ਨਹੀਂ, sewerage board sewerage water supply sewerage board ਕੋਲ ਹੀ ਹੈ, ਲੇਕਿਨ ਅਸੀਂ ਦੋਨੇ ਕੰਸਰਨ ਬ੍ਰਾਂਚਾਂ ਹੀ ਹੁੰਦੀਆਂ, ਉਹ ਅਲੱਗ ਨਹੀਂ ਹੁੰਦੇ ਸਾਤੋਂ। ਉਹ ਆਪ ਚਲਾ ਰਹੇ ਸੀਵਰੇਜ ਬੋਰਡ ਵਾਲੇ, ਮੈਂ ਉਹਨਾਂ ਦੇ ਨਾਲ।
Lalit Mittal, S D O sewerage board.
Sir, ਇਹ ਕੀ ਪ੍ਰੋਬਲਮ ਕੀ ਹੈ? ਲੰਬੇ ਸਮੇਂ ਤੋਂ ਆ ਰਹੀ ਹੈ, ਸਮੱਸਿਆ ਦਾ ਹੱਲ ਨਹੀਂ ਹੋ ਰਿਹਾ, ਕੀ ਕਹੋਗੇ?
ਇੱਥੇ ਸੀਵਰ ਦੀ ਪ੍ਰੋਬਲਮ ਹੈ ਏਰੀਏ ਦੇ ਵਿੱਚ, ਪਰ ਅਸੀਂ ਸੀਵਰ ਦੀ ਪ੍ਰੋਬਲਮ ਹੱਲ ਕਰਨ ਵਾਸਤੇ ਟੈਂਕਰ ਲਾਏ ਹੋਏ ਆ। ਟੈਂਕਰਾਂ ਨਾਲ ਜਿਹੜਾ ਪਾਣੀ ਨਿਕਲਦਾ ਮਤਲਬ ਗਲੀਆਂ ਚੋਂ ਚੁਕਾ ਦਿੰਦੇ ਆ ਛੇਤੀ। ਤੇ ਹੁਣ ਟੈਂਕਰ ਅਸੀਂ ਇੱਕ ਹੋਰ ਲਾਤਾ, ਦੋ ਟੈਂਕਰ ਕਰਤੇ ਵੀ ਤਾਂ ਕਿ ਜਿਹੜਾ ਪਾਣੀ ਆ ਉੱਥੇ ਗਲੀ 'ਚ ਨਾ ਨਿਕਲੇ ਤੇ ਪ੍ਰੋਬਲਮ ਦਾ ਛੇਤੀ ਹੱਲ ਕਰ ਦਿੱਤਾ ਜਾਊਗਾ।
ਸਰ, ਟੈਂਕਰ ਕੀ ਉਹ ਟੈਂਕਰਾਂ ਨਾਲ ਨਿਕਲ ਜਾਂਦਾ ਪਾਣੀ? ਇੰਨੇ ਇੰਨਾ ਪਾਣੀ ਇਕੱਠਾ ਹੁੰਦਾ।
ਨਹੀਂ, ਟੈਂਕਰ ਕੱਢ ਰਹੇ ਆ ਜੀ ਟੈਂਕਰਾਂ ਨਾਲ ਪਾਣੀ, ਦੋ ਟੈਂਕਰ ਲਾਏ ਹੋਏ ਨੇ, ਤਾਂ ਹੀ ਉਹਦੇ ਨਾਲ ਪਾਣੀ ਨਿਕਲ ਜਾਂਦਾ ਥੋੜ੍ਹਾ ਜਿਹਾ। ਸਵੇਰੇ ਜਦੋਂ ਸਪਲਾਈ ਛੱਡਦੇ ਆ ਤਾਂ ਕਰਕੇ ਪਾਣੀ ਆ ਜਾਂਦਾ ਗਲੀ 'ਚ।
ਇਹਦਾ ਸਥਾਈ ਹੱਲ ਕਦੋਂ ਹੋਵੇਗਾ ਜੀ?
ਇਹਦਾ ਜਲਦੀ ਕਰ ਦਾਂਗੇ ਸਥਾਈ ਹੱਲ।
ਸਰ, ਲੰਬੇ ਦੋ ਘੱਟੋ ਘੱਟ ਦੋ ਸਾਲ ਹੋ ਗਏ ਕਿ ਇਹ ਚੀਜ਼ ਨੂੰ ਲੋਕ ਜੂਝ ਰਹੇ ਨੇ।
ਨਹੀਂ, ਕੋਈ ਨਹੀਂ, ਇਹਦੀਆਂ ਮੋਟਰਾਂ ਅੱਗੇ ਅਸੀਂ ਮੋਟਰਾਂ ਵੀ ਸੈੱਟ ਕਰ ਰਹੇ ਹਾਂ, ਵੱਡੀ ਮੋਟਰ ਪਾ ਰਹੇ ਹਾਂ। ਕੱਲ੍ਹ ਤੋਂ ਉਹਦਾ ਕੰਮ ਸ਼ੁਰੂ ਹੋ ਜਾਊਗਾ ਤੇ ਫਿਰ ਇਹਨਾਂ ਦਾ ਪ੍ਰੋਬਲਮ ਜਲਦੀ ਹੱਲ ਹੋ ਜਾਊਗੀ ਜੀ।
ਗਊਸ਼ਾਲਾ ਕੋਲ ਵੀ ਸਰ ਬਹੁਤ ਪਾਣੀ ਖੜਾ ਜੀ।
ਉਹ ਉੱਥੇ ਕੋਈ ਨਾਲੀਆਂ ਦੀ ਪ੍ਰੋਬਲਮ ਆ, ਲੋਕਾਂ ਨੇ ਨਾਲੀਆਂ ਬੰਦ ਕੀਤੀਆਂ ਹੋਈਆਂ ਸ਼ਾਇਦ ਆਪਦੀਆਂ, ਕੋਈ ਮਿੱਟੀ ਪਾ ਕੇ, ਮੈਨੂੰ ਪਤਾ ਲੱਗਿਆ। ਉਹ ਜਿਵੇਂ ਹੀ ਈਓ ਸਾਹਿਬ ਆ ਰਹੇ ਆ, ਕਰਕੇ ਗੱਲ ਉਹ ਦੇਖ ਲੈਂਦੇ ਆ ਜੀ।